ਤਾਂ ਬਾਬਾ ਜੀ, ਹਰਮੰਦਰ ਸਾਹਿਬ ਜਾ ਰਹੇ ਹੋ, ਸਫ਼ਰ ਬਹੁਤ ਲੰਬਾ ਹੈ, ਵ੍ਹੀਲ ਚੇਅਰ ਤੇ ਜਾ ਰਹੇ ਹੋ, ਕਿੰਨਾ ਕੁ ਮੁਸ਼ਕਲ ਹੋਏਗਾ? ਕਿਉਂਕਿ ਜਿਹੜੀਆਂ ਪ੍ਰੋਬਲਮਾਂ ਤੁਹਾਨੂੰ ਨੇ ਤਾਂ ਇਹ ਬੜਾ ਮੁਸ਼ਕਲ ਹੁੰਦਾ ਇਸ ਤਰੀਕੇ ਨਾਲ ਜਾਣਾ।
तो मुश्किल तो होगी, लेकिन इसमें बीच बीच में थोड़ी रेस्ट मिलेगी। हाँ, कुछ कुछ किलोमीटर करने के बाद इसमें वो एक गैप आएगा। तो ये 5 दिन में पूरी होगी, एक दिन में पूरी नहीं होगी।
अच्छा, कहाँ के रहने वाले हो आप?
मैं कश्मीर से हूँ।
कश्मीर से हो। आपका क्या प्रॉब्लम थी शरीर में?
हाँ, मेरी ये 28 साल पहले एक जोक से मेरा एक एक्सीडेंट हुआ था। तो उसी में मेरी स्पाइनल इंजरी हुई है। स्पाइनल इंजरी का मतलब है कि जो इंसान का जिस्म है, जो शरीर है, इसका जो नाता होता है ब्रेन और बाकी पार्ट्स ऑफ बॉडी में, वो स्पाइनल कॉर्ड से होता है। जब स्पाइनल कॉर्ड को चोट लगती है तो आदमी का जिस्म उस इंजरी के नीचे से बेकार हो जाता है। उसमें फिर कई मुश्किलात आते हैं और उन मुश्किलात में से एक होता है बेड सोर। बेड सोर हमें एक नीचे जख्म आता है, जिसको होने में बहुत कम रकम लगता है, लेकिन ठीक होने में बहुत टाइम लगता है। तो उसी बेड सोर को ठीक करने में जो ये संस्था है यहाँ, serve humanity serve God charitable trust, इनका एक सर्विस सेंटर है यहाँ, जहाँ पे इन बीमारों का इलाज करते हैं, क्योंकि अमीर लोग तो हर एक जगह जाएंगे, लेकिन जो गरीब बंदे हैं वो कहाँ पे जाएंगे? और इसका इलाज बड़ा लंबा चलता है।
कितना फर्क लगा यहाँ पे संस्था के आने के बाद आपको?
बहुत फर्क है यहाँ तो। हम क्या है, यहाँ तो पूरी आधे इंडिया के लोग आते हैं।
अच्छा।
और खाली इलाज ही नहीं, इनका खाना पीना उठना बैठना सब कुछ फ्री है यहाँ।
फ्री है।
हाँ, अब चूंकि इनकी जगह कम पड़ रही है तो उस जगह को पूरा करने के लिए उसका एक और ये स्टोरी बना रहे हैं। उस स्टोरी को पूरा करने के लिए इनको कुछ पैसों की कंट्रीब्यूशन थी। वो जो समाज में जो जहर फैला है आज, तो इसीलिए
हिंदू मुस्लिम सिख ईसाई वाला, हाँ।
एक हम देखो, हम में से एक हिंदू है, एक मुस्लिम है और सिख है, तो भाईचारा का संदेश देके और इस स्पाइनल कॉर्ड इंजरी का संदेशा देके हम चले।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇੱਕ ਹਿੰਦੂ ਮੁਸਲਿਮ ਸਿੱਖ ਈਸਾਈ ਦਾ ਸੰਦੇਸ਼ ਲੈ ਕੇ ਵੀ ਇਹ ਵਿਅਕਤੀ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਬਾਬਾ ਜਸਵਿੰਦਰ ਸਿੰਘ ਘੋਲਾ ਤੇ ਨਾਲ ਹਰਵਿੰਦਪੁਰੀ ਸਾਡੇ ਨਾਲ ਨੇ। ਨਾਲ ਦੀ ਨਾਲ ਚੱਲਦੇ ਰਹੋ, ਆਪਾਂ ਗੱਲਬਾਤ ਵੀ ਕਰਦੇ ਰਹਾਂਗੇ। ਘੋਲਾ ਜੀ, ਤਾਂ ਕਿਵੇਂ ਦੇਖਦੇ ਹੋ ਬਾਬਾ ਜੀ, ਜਿਹੜੇ ਉਹ ਮਰੀਜ਼ ਜਿਨ੍ਹਾਂ ਨੂੰ ਸੰਸਾਰ ਦੇ ਵਿੱਚ ਪਰਿਵਾਰਕ ਮੈਂਬਰ ਹੀ ਛੱਡ ਦਿੰਦੇ ਨੇ, ਉਸ ਤੋਂ ਬਾਅਦ ਜਾ ਕੇ ਸੰਸਥਾ ਸਾਂਭ ਰਹੀ ਹੈ?
ਜੀ, ਗੱਲ ਇਸ ਤਰ੍ਹਾਂ ਹੈ ਜੀ ਵੀ ਇਹ ਪਰਉਪਕਾਰ ਦਾ ਬਹੁਤ ਵੱਡਾ ਇੱਕ ਜਜ਼ਬਾ ਕਿਹਾ ਜਾ ਸਕਦਾ ਹੈ। ਗੁਰੂ ਨਾਨਕ ਮਹਾਰਾਜ ਦਾ ਜੋ ਚਲਾਇਆ ਸੰਦੇਸ਼ ਹੈ, ਉਹਨੂੰ ਕਮਾਈ ਦੇ ਵਿੱਚ ਲਿਆਇਆ ਜਾ ਰਿਹਾ ਹੈ। ਟਰਸਟ ਜੋ ਇਹ ਕੰਮ ਕਰ ਰਹੇ ਨੇ, ਇਹ ਗੌਰਮੈਂਟਾਂ ਨੂੰ ਕਰਨੇ ਚਾਹੀਦੇ ਨੇ, ਵੱਡੇ ਲੀਡਰਾਂ ਨੂੰ ਗੌਰ ਵਿੱਚ ਲਿਆਉਣਾ ਚਾਹੀਦਾ ਹੈ। ਸੋ ਇਸ ਕਰਕੇ ਇਹ ਬਹੁਤ ਇੱਕ ਸ਼ਲਾਘਾਯੋਗ ਸ਼ਬਦ ਹੈ। ਇਹ ਇਹਨਾਂ ਦਾ ਕਦਮ ਹੈ, ਇਹ ਸੰਸਾਰ ਨੂੰ ਇੱਕ ਚਾਨਣ ਮਨਾਰਾ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਉਹਦੇ ਅਨੁਸਾਰ ਭਾਈ ਕਨ੍ਹਈਆ ਜੀ ਦੀ ਸਾਖੀ ਆਪਾਂ ਸੁਣਦੇ ਪੜ੍ਹਦੇ ਹਾਂ।
ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਜੋ ਸੰਸਥਾ ਹੈ, ਇਸ ਚੀਜ਼ ਨੂੰ, ਮਿਸ਼ਨ ਨੂੰ ਚਲਾ ਰਹੀ ਹੈ ਤੇ ਇੱਕ ਬਹੁਤ ਵੱਡੇ ਕਾਫਲੇ ਦੇ ਵਿੱਚ ਨਾਲ ਵੀ ਜਾ ਰਹੇ ਨੇ। ਵੱਡਾ ਕੰਮ ਹੈ ਇਹ। ਮਹਾਰਾਜ ਇਹਨਾਂ ਦੀ ਸੰਪੂਰਨਤਾ ਹੀ ਕਰਨ। ਐਸੇ ਕੰਮ ਸਾਰਿਆਂ ਨੂੰ ਹੀ ਕਰਨੇ ਚਾਹੀਦੇ ਨੇ। ਹਰ ਬੰਦੇ ਦੀ ਐਸੀ ਸੋਚ ਹੋ ਜਾਵੇ, ਫਿਰ ਤੇ ਸਵਰਗ ਹੋ ਸਕਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਪਰਉਪਕਾਰ ਦੇ ਜਜ਼ਬੇ ਨੇ।
ਰਵਿੰਦਰਪੁਰੀ ਜੀ, ਕਿਵੇਂ ਦੇਖਦੇ ਹੋ? ਤੁਸੀਂ ਪਹੁੰਚੇ ਹੋ ਇਹਨਾਂ ਨੂੰ ਇੱਕ ਹੱਲਾਸ਼ੇਰੀ ਦੇਣ ਵਾਸਤੇ, ਨਾਲੇ ਗੁਰੂ ਸਾਹਿਬ ਦੇ ਯਾਤਰਾ ਕਰਨ ਜਾ ਰਹੇ ਨੇ, ਇੱਕ ਸੰਦੇਸ਼ ਪੰਜਾਬ ਦੇ ਦੇਣ ਜਾ ਰਹੇ ਨੇ ਕਿ ਸਾਡੀ ਮਦਦ ਕਰੋ, ਸਾਨੂੰ ਫੰਡਾਂ ਦੀ ਬਹੁਤ ਲੋੜ ਹੈ, ਕਿਉਂਕਿ ਸਾਡੇ ਪਰਿਵਾਰਕ ਮੈਂਬਰ ਅਫੋਰਡ ਨਹੀਂ ਕਰ ਸਕਦੇ ਉਸ ਤਰੀਕੇ ਦਾ ਖਰਚਾ, ਪਰ ਪੰਜਾਬ ਦੇ ਲੋਕ ਲੱਗਦਾ ਕਿ ਮਦਦ ਕਰਨਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Serve Humanity Serve God Charitable Trust, ਸਾਡੇ ਰਤਵਾੜਾ ਸਾਹਿਬ ਤੋਂ ਬਾਬਾ ਘੋਲਾ ਜੀ ਔਰ ਸਾਡੇ ਸੁਰਿੰਦਰ ਸਿੰਘ ਸਰਪੰਚ ਜੀ, ਨਵਜੋਤ ਸਿੰਘ ਜੋਤੀ ਜੀ, ਔਰ ਇਹ ਜਿਹੜੀ ਸੰਸਥਾ ਇਹ ਕਾਰਜ ਕਰ ਰਹੀ ਹੈ, ਪਿਛਲੇ ਮੇਰੇ ਖਿਆਲ 25-30 ਸਾਲ ਤੋਂ ਇਹ ਨਿਸ਼ਕਾਮ ਸੇਵਾ ਕਰ ਰਹੇ ਹੈ, ਜਿਹੜਾ ਕਿ ਸਰਕਾਰਾਂ ਨਹੀਂ ਕਰ ਪਾਈਆਂ। ਕਿਤੇ ਨਾ ਕਿਤੇ ਸਰਕਾਰਾਂ ਦਾ ਫੇਲੀਅਰ ਹੈ ਔਰ ਇਹਨਾਂ ਨੂੰ ਪਰਮਾਤਮਾ ਨੇ, ਵਾਹਿਗੁਰੂ ਨੇ ਬਲ ਬਖਸ਼ਿਆ। ਤਾਂ ਮੈਂ ਵੀ ਬਹੁਤ ਵਾਰ ਮੌਕਾ ਮਿਲਿਆ, ਬੜੇ ਇਹਨਾਂ ਨੇ ਕੈਂਪ ਵੀ ਲਗਾਏ ਆ ਔਰ ਬਹੁਤ ਵੱਡਾ ਹਸਪੀਟਲ ਉੱਥੇ ਵੀ ਚੱਲ ਰਹੇ ਆ, ਇੱਥੇ ਵੀ ਇੱਕ ਆਪਣਾ ਖਰੜ ਦੇ ਨਜ਼ਦੀਕ ਬਹੁਤ ਵੱਡਾ ਹਸਪੀਟਲ। ਔਰ ਜਿਹੜੀ ਇਹ ਸਪਾਈਨ ਕੋਰਡ ਇੰਜਰੀ ਹੈ, ਉਹ ਬਹੁਤ ਭਿਆਨਕ ਉਹ ਹੈ, ਜਿਹਦੇ ਨਾਲ ਸਰੀਰ ਬਿਲਕੁਲ ਬੰਦਾ ਅਪਾਹਜ ਹੋ ਕੇ ਰਹਿ ਜਾਂਦਾ। ਪਰ ਕਿਤੇ ਨਾ ਕਿਤੇ ਅੱਜ ਜਿਹੜਾ ਇਹਨਾਂ ਨੇ ਸਰਵ ਧਰਮ, ਸਾਰੇ ਕਮਿਊਨਿਟੀਆਂ ਦੇ ਜਿਹੜੇ ਪੀੜਤ ਹੈ ਵਿਚਾਰੇ ਇਹ, ਔਰ ਬੜੇ ਹੱਲਾਸ਼ੇਰੀ ਨਾਲ ਇਹਨਾਂ ਨੇ ਜਿਹੜਾ ਇਹ ਸਾਡੇ ਸ੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਯਾਤਰਾ ਜਿਹੜੀ ਸ੍ਰੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਤੋਂ ਸਟਾਰਟ ਕੀਤੀ ਹੈ, ਬਹੁਤ ਵੱਡਾ ਇਹ ਮਤਲਬ ਕਿ ਇੱਕ ਮੈਸੇਜ ਹੈ ਸਾਰਿਆਂ ਲਈ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਜਿਹੜੇ ਅਸੀਂ ਸ਼ੋਸ਼ੇਬਾਜ਼ੀ 'ਚ ਔਰ ਇੱਧਰ ਉੱਧਰ ਪੈਸਾ ਖਰਚਦੇ ਆ, ਚਾਹੇ ਅਸੀਂ ਬਰਥਡੇ ਮਨਾਉਂਦੇ, ਐਨਵਰਸਰੀਆਂ ਮਨਾਉਂਦੇ, ਬੜੇ ਬੜੇ ਹੋਰ ਵੀ, ਉਹ ਪੈਸਾ ਇਹ ਜਿਹੇ ਸ਼ੁਭ ਕਾਰਜ ਲਈ ਟਰਸਟ ਨਾਲ ਖੜ ਕੇ ਆਪਾਂ ਨੂੰ ਇਹ ਜਿਹੜੇ ਪੀੜਤ ਹੈ, ਜਿਨ੍ਹਾਂ ਨੂੰ ਸਰਕਾਰ ਨੇ ਅਣਦੇਖਾ ਕਰਿਆ ਹੈ ਅੱਜ ਤੱਕ, ਉਹਨਾਂ ਦੇ ਉੱਤੇ ਇਹ ਲੱਗੇ। ਇਹੀ ਸੱਚੀ ਪਰਮਾਤਮਾ ਦੀ, ਵਾਹਿਗੁਰੂ ਜੀ ਦੀ ਜਿਹੜੀ ਹੈ ਸੇਵਾ ਹੈ। ਔਰ ਮੈਂ ਟਰਸਟ ਦਾ, ਤੁਹਾਡਾ ਮੀਡੀਆ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਯਾਤਰਾ 'ਚ ਸਾਨੂੰ ਵੀ ਛੋਟੇ ਨਿਮਾਣਿਆਂ ਨੂੰ ਚਲੋ ਸੇਵਾ ਦਾ ਮੌਕਾ ਮਿਲਿਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੇ ਨਾਲ ਹਿੰਮਤ ਕਰਕੇ। ਦੇਖੋ, ਇਹ ਵਿਚਾਰੇ ਅਪਾਹਜ ਹੋ ਕੇ ਇਹਨਾਂ ਨੇ 5 ਦਿਨ ਚ ਉੱਥੇ ਅੰਮ੍ਰਿਤਸਰ ਪਹੁੰਚਣਾ ਹੈ। ਸ਼੍ਰੀ ਅੰਮ੍ਰਿਤਸਰ ਪਹੁੰਚ ਕੇ ਬਹੁਤ ਵੱਡੀ ਇੱਕ ਇਹਨਾਂ ਦੀ ਜਿਹੜੀ ਹੈ ਇਹ ਜਿਹੜੀ ਪਹੁੰਚ ਕਰਨਗੇ ਪਰਮਾਤਮਾ ਵਾਹਿਗੁਰੂ ਜੀ। ਔਰ ਸਾਰਿਆਂ ਨੂੰ ਇਹ ਮੈਸੇਜ ਆਉਂਦਾ ਹੈ ਵੀ ਆਪਾਂ ਮਿਲ ਕੇ ਇਸ ਤਰ੍ਹਾਂ ਦੇ ਕਾਰਜ ਜਿਹੜੇ ਟਰਸਟ ਚਲਾ ਰਹੇ ਹੈ, ਨਿਸ਼ਕਾਮ ਸੇਵਾ ਕਰ ਰਹੇ ਹੈ, ਆਪਣਾ ਸਭ ਕਾਰੋਬਾਰ, ਸਭ ਪ੍ਰਾਪਰਟੀ ਇਹਨਾਂ ਨੇ ਛੱਡ ਕੇ ਇਸ ਪਾਸੇ ਲੱਗੇ ਆ।
ਬਿਲਕੁਲ, ਬਿਲਕੁਲ, ਬਹੁਤ ਵੱਡੀ ਗੱਲ ਹੈ।
ਇਹਨਾਂ ਕੋਲ ਕਿਸੇ ਕੋਲ ਵੀ ਕੋਈ ਇਸ ਚੀਜ਼ ਦੀ ਘਾਟ ਨਹੀਂ ਹੈ।
ਹਾਂ, ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਆਪਣਾ ਕੰਮਕਾਰ ਛੱਡ ਕੇ ਜਿਹੜਾ ਤੁਸੀਂ ਦੇਖੋ ਕਿ ਸੰਸਥਾ ਦੇ ਮੈਂਬਰ ਨੇ ਤਾਂ ਇਹਨਾਂ ਮਰੀਜ਼ਾਂ ਦੀ ਸੇਵਾ ਕਰ ਰਹੇ ਨੇ।
ਸਾਰਿਆਂ ਨੂੰ ਇਹਦੀ ਸਿੱਖਿਆ ਜਿਹੜੀ ਹੈ ਉਹ ਲੈ ਕੇ, ਨਸ਼ਿਆਂ ਤੋਂ ਦੂਰ ਰਹਿ ਕੇ, ਜਵਾਨੀ ਜਿਹੜੀ ਹੈ ਸਾਡੀ ਉਹ ਇਸ ਪਾਸੇ ਲੱਗੇ। ਸਾਡੇ ਤੇ ਆਪਣੇ ਵਿਸ਼ਵ ਗੁਰਮਤਿ ਰੂਹਾਨੀ ਮਿਸ਼ਨ, ਬਾਬਾ ਸੰਤ ਬਰਿਆਮ ਸਿੰਘ ਜੀ, ਬਾਬਾ ਲਖਵੀਰ ਸਿੰਘ ਜੀ, ਭਾਈ ਸੁਖਵਿੰਦਰ ਜੀ, ਭਾਈ ਕੋਲਾ ਜੀ, ਇਹ ਸਾਰੇ ਇਹ ਵੀ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਸ਼ੁਭ ਕਾਰਜ 'ਚ ਖੜਦੇ ਆ।
ਠੀਕ ਹੈ, ਠੀਕ ਹੈ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਅਰਵਿੰਦਪੁਰੀ ਨੇ ਜਿਹੜੇ ਹੈ ਨਾਲ ਦੀ ਨਾਲ ਇੱਥੇ ਪਹੁੰਚ ਕੇ ਇਹਨਾਂ ਨੂੰ ਹੌਸਲਾ ਦਿੱਤਾ ਹੈ। ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦੇਣਾ ਤੇ ਆਪਣਾ ਵਿਚਾਰ ਜ਼ਰੂਰ ਦਿਓ। ਧੰਨਵਾਦ।